ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਨੌਵਾਂ ਗੁਰੂਤਾ ਆਕਰਸ਼ਣ ਤੇ ਇਸ ਅਧਿਆਇ ਦੇ ਪੰਨਾ ਨੰਬਰ ਇੱਕ ਸੌ ਚਾਰ ਤੇ ਆਏ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਔਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਆਪਣੇ ਸ਼ਬਦਾਂ ਵਿੱਚ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰਕੇ ਪਲੇਲਿਸਟਾਂ ਦੀ ਸੂਚੀ ਨੂੰ ਜ਼ਰੂਰ ਸਕਰੋਲ ਕਰੋ। ਉੱਥੇ ਤੁਹਾਨੂੰ ਵੱਖ-ਵੱਖ ਜਮਾਤਾਂ ਦੀਆਂ ਤੇ ਵੱਖ-ਵੱਖ ਵਿਸ਼ਿਆਂ ਦੀਆਂ ਹੋਰ ਪਲੇਲਿਸਟਾਂ ਵੀ ਮਿਲ ਜਾਣਗੀਆਂ। ਤੁਹਾਡੀ ਨੌਵੀਂ ਦੀਆਂ ਤਿੰਨ ਅੰਗਰੇਜ਼ੀ ਦੀਆਂ ਤੇ ਪੰਜ ਜਾਂ ਛੇ ਅੰਗਰੇਜ਼ੀ ਮੀਡੀਅਮ ਤੇ ਪੰਜਾਬੀ ਮੀਡੀਅਮ ਦੋਨਾਂ ਵਿੱਚ ਮੈਥ ਗਣਿਤ ਦੀਆਂ ਪਲੇਲਿਸਟਾਂ ਵੀ ਹਨ। ਸੋ ਤੁਸੀਂ ਉਸ ਸੂਚੀ ਨੂੰ ਜ਼ਰੂਰ ਸਕਰੋਲ ਕਰਕੇ ਉਹਨਾਂ 'ਚ ਪਈ ਵੀਡੀਓ ਦੇਖੋ। ਤੁਹਾਡੀਆਂ ਅੰਗਰੇਜ਼ੀ ਦੀਆਂ ਤੇ ਗਣਿਤ ਦੀਆਂ ਲੋੜਾਂ ਵੀ ਉਸੀ ਚੈਨਲ ਤੋਂ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਆਓ ਦੇਖੀਏ ਹੁਣ ਵਾਲਾ ਸਵਾਲ, ਸੁਤੰਤਰ ਡਿੱਗਣ ਭਾਵ ਫ੍ਰੀ ਵਾਲ ਫ੍ਰੀ ਫਾਲ ਦਾ ਕੀ ਅਰਥ ਹੈ? ਸੋ ਜਵਾਬ ਇਹਦਾ ਇਸ ਤਰ੍ਹਾਂ, ਧਰਤੀ ਗੁਰੂਤਾਕਰਸ਼ਣ ਬਲ ਕਰਕੇ ਵਸਤੂਆਂ ਨੂੰ ਆਪਣੇ ਵੱਲ ਖਿੱਚਦੀ ਹੈ। ਜਿਹੜਾ ਸਰਵ ਵਿਆਪੀ ਗੁਰੂਤਾਕਰਸ਼ਣ ਦਾ ਨਿਯਮ ਹੈਗਾ, ਬ੍ਰਹਿਮੰਡ ਵਿੱਚ ਹਰ ਵਸਤੂ ਇੱਕ ਦੂਜੇ ਨੂੰ ਹਰ ਵਸਤੂ ਦੂਜੀ ਵਸਤੂ ਨੂੰ ਆਪਣੇ ਵਸਤੂ ਵੱਲ ਖਿੱਚਦੀ ਹੈ। ਸੋ ਇਸ ਤਰ੍ਹਾਂ ਧਰਤੀ ਜਿਹੜਾ ਹੈ, ਧਰਤੀ ਗੁਰੂਤਾਕਰਸ਼ਣ ਬਲ ਕਰਕੇ ਵਸਤੂ ਨੂੰ ਆਪਣੇ ਵੱਲ ਖਿੱਚਦੀ ਹੈ। ਜਦੋਂ ਕੋਈ ਵਸਤੂ ਸਿਰਫ ਧਰਤੀ ਦੇ ਗੁਰੂਤਾ ਆਕਰਸ਼ਣ ਬਲ ਦੇ ਪ੍ਰਭਾਵ ਹੇਠ ਡਿੱਗਦੀ ਹੈ, ਭਾਵ ਉਹਨੂੰ ਕੋਈ ਆਪਣੇ ਨੂੰ ਜ਼ੋਰ ਨਾਲ ਨਹੀਂ ਸੁੱਟਿਆ ਜਾਂਦਾ, ਉੱਤੋਂ ਦੀ ਸਿਰਫ ਛੱਡ ਦਿੱਤਾ ਜਾਂਦਾ ਹੈ। ਜਿੱਦਾਂ ਇਹ ਦਰਖਤ ਤੋਂ ਟੁੱਟਿਆ ਕੋਈ ਸੇਬ ਡਿੱਗਦਾ ਹੈ, ਟੁੱਟਿਆ ਅੰਬ ਡਿੱਗਦਾ ਹੈ, ਹੈ ਨਾ, ਕੋਈ ਚੀਜ਼ ਡਿੱਗਦੀ ਹੈ ਜਿਹੜੀ ਆਪਣੇ ਆਪ ਉੱਤੋਂ ਦੀ ਕਿਸੇ ਨੇ ਧੱਕਾ ਨਹੀਂ ਮਾਰਿਆ, ਬਲ ਵਾਧੂ ਦਾ ਨਹੀਂ ਲਾਇਆ। ਸੋ ਸਿਰਫ ਗੁਰੂਤਾਕਰਸ਼ਣ ਬਲ ਦੇ ਪ੍ਰਭਾਵ ਹੇਠ ਡਿੱਗਦੀ ਹੈ ਤਾਂ ਇਸ ਵਰਤਾਰੇ ਨੂੰ ਸੁਤੰਤਰ ਡਿੱਗਣਾ ਫ੍ਰੀ ਫਾਲ ਕਿਹਾ ਜਾਂਦਾ ਹੈ, ਜਾਂ ਅਸੀਂ ਕਹਿੰਦੇ ਹਾਂ ਕਿ ਵਸਤੂ ਸੁਤੰਤਰ ਰੂਪ ਵਿੱਚ ਡਿੱਗ ਰਹੀ ਹੈ। ਸਾਰੀਆਂ ਵਸਤੂਆਂ ਖੋਖਲੀਆਂ ਜਾਂ ਠੋਸ, ਛੋਟੀਆਂ ਜਾਂ ਵੱਡੀਆਂ, ਭਾਰੀਆਂ ਜਾਂ ਹਲਕੀਆਂ, ਸਮਾਨ ਦਰ ਨਾਲ ਹੇਠਾਂ ਵੱਲ ਡਿੱਗਦੀਆਂ ਹਨ। ਸੋ ਇਹਦਾ ਭਾਰੀ, ਹਲਕੀ, ਠੋਸ, ਖੋਖਲੀ ਵਸਤੂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਕਿਉਂਕਿ ਇਹ ਜਿਹੜਾ ਡਿੱਗਣਾ ਹੈ ਇਹ ਵਸਤੂ ਦੇ ਪੁੰਜ ਤੋਂ ਮੁਕਤ ਹੈਗਾ, ਉਹਦੇ ਪ੍ਰਭਾਵ ਦੇ ਅਧੀਨ ਨਹੀਂ ਹੈਗਾ। ਸੋ ਹਰ ਕਿਸਮ ਦੀ ਵਸਤੂ ਛੋਟੀ, ਵੱਡੀ, ਭਾਰੀ, ਹਲਕੀ ਇੱਕੋ ਦਰ ਦੇ ਨਾਲ ਹੀ ਥੱਲੇ ਡਿੱਗਦੀ ਹੈ। ਦੂਜਾ ਸਵਾਲ, ਗੁਰੂਤਾ ਪ੍ਰਵੇਗ ਜੀ Gravity ਤੋਂ ਤੁਸੀਂ ਕੀ ਸਮਝਦੇ ਹੋ? ਸੋ ਧਰਤੀ ਦੇ ਗੁਰੂਤਾਕਰਸ਼ਣ ਬਲ ਦੁਆਰਾ ਕਿਸੇ ਵਸਤੂ ਵਿੱਚ ਪੈਦਾ ਹੋਏ ਪ੍ਰਵੇਗ ਨੂੰ ਗੁਰੂਤਾ ਆਕਰਸ਼ਣ ਪ੍ਰਵੇਗ ਜਾਂ ਸੰਖੇਪ ਰੂਪ ਵਿੱਚ ਗੁਰੂਤਾ ਪ੍ਰਵੇਗ ਜੀ ਦੇ ਨਾਲ ਕਿਹਾ ਦਰਸਾਇਆ ਜਾਂਦਾ ਹੈ, ਕਿਹਾ ਜਾਂਦਾ ਹੈ। ਠੀਕ ਹੈ। ਧਰਤੀ ਵੱਲ ਡਿੱਗਦੀਆਂ ਵਸਤੂਆਂ ਦੀ ਦਿਸ਼ਾ ਨਹੀਂ ਬਦਲਦੀ, ਉਹ ਦਿਸ਼ਾ ਨਹੀਂ ਬਦਲਦੀ, ਪਰ ਉਹਨਾਂ ਦੀ ਚਾਲ ਬਦਲਦੀ ਹੈ, ਭਾਵ ਵੱਧਦੀ ਹੈ। ਥੱਲੇ ਡਿੱਗਦੇ ਡਿੱਗਦੇ ਹਰ ਸਕਿੰਟ ਦੇ ਨਾਲ ਨੌ ਪੁਆਇੰਟ ਅੱਠ ਮੀਟਰ ਪ੍ਰਤੀ ਸੈਕਿੰਡ ਦੀ ਦਰ ਦੇ ਨਾਲ ਚਾਲ ਦੇ ਵਿੱਚ ਵਾਧਾ ਹੁੰਦਾ ਜਾਂਦਾ ਹੈ। ਦਿਸ਼ਾ ਨਹੀਂ ਬਦਲਦੀ, ਦਿਸ਼ਾ ਉਹੀ ਰਹਿੰਦੀ ਹੈ, ਧਰਤੀ ਦੇ ਕੇਂਦਰ ਵੱਲ, ਧਰਤੀ ਵੱਲ ਖਿੱਚੀ ਜਾਂਦੀ ਹੈ।
ਇਸ ਨੂੰ ਜੀ ਨਾਲ ਦਰਸਾਇਆ ਜਾਂਦਾ ਹੈ ਅਤੇ ਆਮ ਪ੍ਰਵੇਗ ਵਾਂਗ ਇਸ ਦੀ ਐਸ ਆਈ ਇਕਾਈ ਵੀ ਮੀਟਰ ਪ੍ਰਤੀ ਸੈਕਿੰਡ ਵਰਗ ਹੈ। ਧਰਤੀ ਦੇ ਲਾਗੇ ਇਸ ਦਾ ਮੁੱਲ ਤਕਰੀਬਨ ਨੌ ਪੁਆਇੰਟ ਅੱਠ ਮੀਟਰ ਮੀਟਰ ਪ੍ਰਤੀ ਸੈਕਿੰਡ ਵਰਗ ਹੈ। ਸੋ ਸੌਖੇ ਜਿਹੇ ਸਵਾਲ ਸੀ ਬੱਚਿਓ। ਸੋ ਪੰਨਾ ਨੰਬਰ ਇੱਕ ਸੌ ਦੋ ਤੇ ਆਏ ਹੈ ਦੋ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।